ਹਾਂ ਢਿੱਲੋਂ, ਕੀ ਹਾਲ ਆ?
ਵਧੀਆ ਵਧੀਆ ਬਾਈ ਜੀ ਬਰਾੜ ਸਾਹਿਬ।
ਬਾਈ, ਮੈਂ ਸੋਚਦਾ ਸੀ ਜਿਹੜਾ ਗ੍ਰੰਥ ਨਹੀਂ ਪਿਆ ਤੇਰੇ ਕੋਲੇ, ਲੋਕ ਤਾਂ ਉਹਦੀਆਂ ਫੋਟੋ ਸਟੇਟ ਕਰਾ ਕਰਾ ਲਈ ਜਾਂਦੇ ਆ, ਉਹਦੇ ਚੋਂ ਕੋਈ ਨੁਸਖਾ ਦੱਸ ਯਾਰ।
ਹੂੰ। ਉਸਕਾ ਕਿਸ ਤਰ੍ਹਾਂ ਦਾ?
ਕੇਰਾਂ ਤੂੰ ਦੱਸਿਆ ਵੀ ਸੀ ਕਰੋਨਾ ਵੇਲੇ ਤੇ ਬਹੁਤ ਵਾਰ ਹਾਂ।
ਕਮਜ਼ੋਰੀ ਵਾਲਾ? ਕਮਜ਼ੋਰੀ ਵਾਲਾ?
ਹਰੇਕ ਤਰ੍ਹਾਂ ਦੀ ਕਮਜ਼ੋਰੀ ਵਾਲਾ।
ਹਾਂ।
ਕੀ ਸੀ ਉਹ? ਬੋਲ
ਉਹ ਇਸ ਤਰ੍ਹਾਂ ਬਾਈ ਜੀ, ਇੱਕ ਤਾਂ ਮਤਲਬ ਲੈ ਲਓ ਬਦਾਮ ਗਰਬੰਦੀ ਗਿਰੀ।
ਗਰਬੰਦੀ ਗਿਰੀ।
ਉਹ ਲੈ ਲਓ ਤਾਂ ਬਾਹਲੇ ਵਧੀਆ, ਜੇ ਨਹੀਂ ਮਤਲਬ ਉਪਲਬਧ ਹੁੰਦੀ ਤਾਂ ਚੰਗੇ ਬਦਾਮ ਜਿਹੜੇ ਮਤਲਬ ਥੋੜੇ ਜਿਹੇ ਮਹਿੰਗੇ।
ਹੂੰ। ਗਰ- ਗਰਬੰਦੀ ਦੇਸੀ ਹੁੰਦੀ ਆ, ਗਰਬੰਦੀ ਠੀਕ ਆ।
ਹਾਂ, ਗਰਬੰਦੀ ਗਿਰੀ ਵਧੀਆ।
ਹੂੰ।
ਤੇ ਦਾਖਾਂ।
ਦਾਖਾਂ ਜਿਹੜੀਆਂ ਮਰਜ਼ੀ।
ਦਾਖਾਂ ਹਾਂ, ਚੰਗੀਆਂ ਕੁਆਲਿਟੀ ਦੀਆਂ ਲੈ ਲਓ।
ਕਾਲੀਆਂ ਵੀ ਲੈਂਦੇ ਆ ਨਾ ਲੋਕ?
ਨਹੀਂ, ਕਾਲੀਆਂ ਨਹੀਂ।
ਅੱਛਾ।
ਦੂਜੀਆਂ ਦਾਖਾਂ।
ਅੱਛਾ।
ਦਾਖਾਂ ਲੈ ਲਓ ਤੇ ਇੱਕ ਔਲੇ ਦਾ ਮੁਰੱਬਾ।
ਠੀਕ ਹੈ।
ਚਾਹੇ ਤਾਂ ਗਿੱਲਾ ਲੈ ਲਓ, ਮਤਲਬ ਅਮ, ਖੰਡ ਵਾਲਾ, ਤੇ ਚਾਹੇ ਲੈ ਲਓ ਕੈਂਡੀ ਸੁੱਕਾ।
ਹੂੰ। ਆਂਵਲਾ ਕੈਂਡੀ ਵੀ ਆਉਂਦਾ ਹਨਾ?
ਹਾਂ, ਸੁੱਕਾ ਲੈ ਲਓ।
ਹੂੰ।
ਤੇ ਉਹ ਅੱਠ ਦਸ ਤਾਂ ਬਦਾਮ ਭਿਉਂ ਦੇਣੇ ਆ ਰਾਤ ਨੂੰ।
ਅੱਛਾ। ਅੱਛਾ।
ਤੇ ਪੰਦਰਾਂ ਵੀਹ ਦਾਖਾਂ।
ਅੱਛਾ।
ਉਹ ਲੈਣੀਆਂ ਤੜਕੇ ਨਿਰਣੇ ਕਾਲਜੇ, ਜੇ ਨਿਰਣੇ ਕਾਲਜੇ ਚਾਹ ਪਾਣੀ ਪੀਣੇ ਤਾਂ ਜਦੋਂ ਪੇਟ ਜਾਏ ਮਤਲਬ ਖਾਲੀ ਜਾ ਹੋਇਆ,
ਅੱਛਾ।
ਫਲੈਸ਼ ਵਗੈਰਾ ਜਾ ਕੇ ਉਦੋਂ ਬਾਅਦ ਲੈ ਲਓ।
ਅੱਛਾ।
ਤੇ ਇਹ ਲੈ ਲਓ ਹਫ਼ਤੇ ਦੇ ਵਿੱਚੋਂ ਚਾਰ ਦਿਨ।
ਠੀਕ ਹੈ।
ਤੇ ਤਿੰਨ ਦਿਨ ਤੁਸੀਂ ਲੈਣਾ ਜੀ ਭੁੱਜੇ ਵੇ ਛੋਲੇ।
ਅੱਛਾ।
ਤੇ ਗੁੜ।
ਜਿਹੜੇ ਢਿੱਲੋਂ ਭੁੱਜੇ ਵੇ ਛੋਲੇ ਤੇ ਗੁੜ ਕਿਹਾ ਨਾ ਤੂੰ, ਇਹਦਾ ਬਹੁਤ ਵਧੀਆ ਯੋਗ ਬਣਦਾ।
ਹਾਂਜੀ। ਹਾਂ।
ਮੈਂ ਪੜਿਆ ਵੀ ਪਹਿਲਾਂ ਇਹ।
ਹਾਂਜੀ, ਭੁੱਜੇ ਵੇ ਹਾਂ ਹਾਂਜੀ, ਭੁੱਜੇ ਵੇ ਛੋਲੇ ਤੇ ਗੁੜ।
ਖੂਨ ਖੂਨ ਬਹੁਤ ਬਣਦਾ ਇਹਨਾਂ ਨਾਲ। ਅੱਛਾ।
ਉਹ ਚੱਬ ਲੈਣੇ ਆ ਛੋਲੇ ਲੱਪਕ ਤੇ ਗੁੜ ਦੀ ਡਲੀ ਖਾ ਲੈਣੀ ਆ।
ਅੱਛਾ।
ਗੁੜ ਲੈਣਾ ਘਲਾੜੇ ਤੋਂ ਵਧੀਆ ਸਹੀ ਗੁੜ ਜਿਹੜਾ ਹੁੰਦਾ।
ਠੀਕ ਆ।
ਇਹ ਨਹੀਂ ਆ ਜਿਹੜਾ ਆਉਂਦਾ ਬਾਜ਼ਾਰਾਂ 'ਚ ਜਾਂ ਜਿਹੜੇ ਵੱਡੇ ਘਲਾੜਿਆਂ ਵਾਲੇ ਆ, ਉਹ ਤਾਂ ਗੰਦੀ ਖੰਡ ਦਾ ਹੀ ਬਣਾਈ ਜਾਂਦੇ ਆ।
ਹੂੰ ਹੂੰ। ਠੀਕ ਹੈ।
ਤੇ ਜਿਹੜਾ ਵਧੀਆ ਗੁੜ ਆ ਛੋਟੇ ਘਲਾੜੀ ਤੋਂ, ਦੇਸੀ ਤੋਂ, ਮਤਲਬ ਹਾਂ, ਪਿੰਡਾਂ ਦੇ ਵਿੱਚੋਂ ਹਨਾ, ਛੋਟੀਆਂ ਘਲਾੜੇ ਹੈਗੇ ਆ ਪਿੰਡਾਂ 'ਚ ਲੱਗੇ, ਤੇ ਉਹਨਾਂ ਤੋਂ ਗੁੜ ਲੈ ਲਓ।
ਹੈਗੇ ਪੰਜਾਬ ਚ ਘਲਾੜੇ? ਹੂੰ ਹੂੰ ਹੂੰ। ਹੂੰ ਹੂੰ। ਠੀਕ ਆ ਬਾਈ।
ਉਹ ਗੁੜ ਦੀ ਡਲੀ ਤੇ ਤਿੰਨ ਦਿਨ ਖਾਣਾ ਇਹ ਇਹ ਤੁਸੀਂ ਕਿਸੇ ਟਾਈਮ ਖਾ ਲਓ।
ਠੀਕ ਹੈ।
ਗੁੜ ਤੇ ਛੋਲੇ।
ਠੀਕ ਹੈ।
ਠੀਕ ਆ। ਜੇ ਛੋਲੇ ਚੱਬਣ ਦੇ ਉੱਤੇ ਟਾਈਮ ਲੱਗਦਾ, ਤੁਹਾਡੇ ਕੋਲੇ ਵਕਤ ਕਮ ਆ, ਘੱਟ ਆ, ਮਤਲਬ ਫੇਰ ਉਹ ਤੁਸੀਂ ਉਹ ਲੈ ਲਓ ਆਪਣਾ, ਪੀਸ ਲਓ ਉਹਨਾਂ ਨੂੰ ਛੋਲਿਆਂ ਨੂੰ।
ਹੂੰ ਹੂੰ। ਹੂੰ। ਅੱਛਾ।
ਉਹ ਚਮਚਾ ਖਾਧਾ ਤੇ ਉੱਤੋਂ ਦੀ ਗੁੜ ਦੀ ਡਲੀ ਖਾ ਕੇ ਤੇ ਪਾਣੀ ਪੀ ਲਿਆ।
ਮੇਰੇ ਹਿਸਾਬ ਨਾਲ ਚੱਬਣ ਵਾਲਾ ਠੀਕ ਆ, ਨਾਲ ਦੰਦਾਂ ਦੀ ਵੀ ਪ੍ਰੈਕਟਿਸ ਹੁੰਦੀ ਆ ਨਾ।
ਹਾਂ, ਚੱਬਣ ਵਾਲਾ ਠੀਕ ਆ। ਤੇ ਇਹ ਉਹਦੇ ਉੱਤੋਂ ਦੀ ਕੁਛ ਨਹੀਂ ਖਾਣਾ ਜਿਹੜਾ ਆਪਾਂ ਉਹ ਅਹ, ਜਿਹੜੀ ਗੁਰਬੰਦੀ ਗਿਰੀ ਤੇ ਬਦਾਮ ਤੇ ਉਹ ਮਤਲਬ ਦਾਖਾਂ ਖਾਧੀਆਂ ਹਨਾ, ਉਹਦੇ ਉੱਪਰ ਦੀ ਕੁਛ ਨਹੀਂ ਖਾਣਾ।
ਅੱਛਾ। ਅੱਛਾ।
ਇਹਦੇ ਉੱਤੋਂ ਦੀ ਸਾਦਾ ਪਾਣੀ ਪੀ ਲਓ। ਚਾਹ ਪੀਣੀ ਹੈ ਚਾਹ ਪੀ ਲਓ, ਦੁੱਧ ਪੀਣਾ ਦੁੱਧ ਪੀ ਲਓ।
ਪਾਣੀ ਪੀ ਸਕਦੇ ਆ। ਹਾਂ।
ਕੁਛ ਵੀ ਚੀਜ਼ ਪੀ ਲਓ, ਮਤਲਬ ਉਹ ਥੱਲ- ਹਾਂਜੀ, ਉਹ ਪਾਊਡਰ ਬਣ ਜਾਂਦਾ ਨਾ ਥੱਲੇ ਜੇ ਹੋ ਜਾਂਦਾ।
ਦੁ- ਦੁੱਧ ਦੁੱਧ ਠੀਕ ਰਹੂਗਾ। ਬਾਕੀ ਅਗਲੇ ਦੀ ਮਰਜ਼ੀ ਆ, ਪਾਣੀ ਪੀਵੇ, ਚਾਹ ਪੀਵੇ।
ਤੇ ਇਹਦੇ ਨਾਲ ਬਾਈ ਜੀ ਤੁਹਾਡੇ ਚਿਹਰੇ ਤੇ ਵੀ ਨਿਖਾਰ ਆ ਜਾਊਗਾ।
ਤੇ ਬਰਾੜ ਸਾਹਿਬ, ਕਿਸੇ ਮਲਟੀ ਵਿਟਾਮਿਨ ਦੀ ਲੋੜ ਨਹੀਂ।
ਮਲਟੀ ਵਿਟਾਮਿਨ ਵੀ ਗੋਰਖ ਧੰਦਾ ਹੀ ਆ, ਮੈਂ ਵੇਖਿਆ।
ਹਾਂ ਹਾਂ, ਉਹਨਾਂ ਦੇ ਵਿੱਚ ਕੁਝ ਨਹੀਂ ਹੁੰਦਾ, ਠੱਗੀ ਮਹਿਕਮਾ ਹੀ ਆ।
ਜਿਹੜੇ ਮੱਛੀ ਦੇ ਕੈਪਸੂਲ ਜੇ ਹਨਾ, ਮੱਛੀ ਦੇ ਤੇਲ ਵਾਲੇ, ਉਹ ਵੀ ਕੁਛ ਨਹੀਂ ਹੁੰਦੇ।
ਹਾਂਜੀ ਹਾਂਜੀ। ਹਾਂਜੀ। ਉਹ ਨਾ ਉਹ ਕਿਸੇ ਖਾਸ ਕੰਪਨੀ ਦੇ ਹੀ ਵਧੀਆ ਆਉਂਦੇ ਆ, ਤੇ ਨਹੀਂ ਤਾਂ ਉਹ ਐਵੇਂ ਹੀ ਹੁੰਦੇ ਆ।
ਜਾਂ ਉਹਨਾਂ ਦੀ ਨਾ ਕੋਈ ਪਾਵਰ ਹੁੰਦੀ ਆ, ਬਾਈ ਦੱਸਦਾ ਸੀ ਇੱਕ, ਉਹਦਾ ਲਵੇ ਨਾ ਉਸ ਪਾਵਰ ਦਾ, ਫੇਰ ਫਾਇਦਾ ਕਰਦੇ ਆ, ਨਹੀਂ ਤਾਂ ਲੋਕ ਨਾ ਐਲੋਪੈਥੀ ਤੇ ਬੜਾ ਤੇਜ ਗਏ ਆਪਣੇ, ਤੇ ਉਨੀ ਜ਼ਿਆਦਾ ਵੱਡੀ ਠੱਗੀ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਤੇ ਬਾਕੀ ਬਾਈ ਜੀ ਆਪਣੇ ਕੋਲੇ ਹੋਰ ਨੁਸਖੇ ਹੈਗੇ ਆ, ਜੇ ਕੋਈ ਖਾਸ ਤਰ੍ਹਾਂ ਦੀ ਕਮਜ਼ੋਰੀ ਆ ਜੇ।
ਮੈਂ ਵੇਖਿਆ ਤੇਰਾ ਗ੍ਰੰਥ, ਮੈਨੂੰ ਫੋਟੋ ਸਟੇਟ ਕਰਾ ਕੇ ਦੇਈ ਉਹ।
ਹਾਂਜੀ, ਜੇ ਕੋਈ ਖਾਸ ਤਰ੍ਹਾਂ ਦੀ ਕਮਜ਼ੋਰੀ ਆ ਨਾ।
ਮੇਰਾ ਖਿਆਲ ਉਹ ਹੋਊਗਾ ਸੌ ਸਾਲ ਪੁਰਾਣਾ ਹਨਾ।
ਹਾਂ, ਹੋਊਗਾ ਜੀ।
ਮਾਤਾ ਦੱਸ ਰਹੇ ਸੀ, ਕਹਿੰਦੇ ਕਿਸੇ ਸਾਧ ਨੇ ਦਿੱਤਾ ਸੀ ਤੇਰੇ ਨਾਨਾ ਜੀ ਨੂੰ, ਤੇ ਉਹ ਤਾਂ ਇਹ ਵੈਦਵਾਨਾ ਹੋਵੇ ਯਾਰ, ਵੈਦਾਂ ਕੋਲੇ ਕੀ ਹੁੰਦਾ, ਪਰ ਆਪਾਂ ਇਹੋ ਜਿਹਾ ਕੰਮ ਨਹੀਂ ਕਰ ਸਕਦੇ।
ਹਾਂਜੀ ਹਾਂਜੀ। ਹਾਂ, ਉਹ ਬਸ ਆਏ ਆ ਵੀ ਆਪਾਂ ਆਪਦੇ ਤੇ ਉਹ ਜ਼ਿੰਮੇਵਾਰੀ ਜੀ ਵਾਲੀ ਗੱਲ ਬਣ ਜਾਂਦੀ ਆ।
ਨਹੀਂ ਨਹੀਂ, ਲੋੜ ਹੀ ਨਹੀਂ, ਰੱਬ ਨੇ ਸਭ ਕੁਝ ਦਿੱਤਾ, ਐਂ ਕਿਸੇ ਦਾ ਭਲਾ ਕਰ ਦਈਏ ਤਾਂ ਬਸ ਵਧੀਆ।
ਸਰਟੀਫਿਕੇਟ ਜਾਂ ਤਾਂ ਲਿਆ ਹੋਵੇ ਹਨਾ। ਹਾਂ, ਉਹਦੇ 'ਚ ਤਾਂ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਦੇ ਨੁਸਖੇ ਹੈਗੇ ਆ ਅ, ਬਰਾੜ ਸਾਹਿਬ।
ਹੂੰ।
ਆਪਾਂ ਤਾਂ ਸਿਰਫ ਇਹ ਕਮਜ਼ੋਰੀ ਵਾਲੇ ਤੇ ਜਾਂ ਆਹ ਮਤਲਬ ਤਾਕਤ ਵਾਲੇ ਨੂੰ ਤਾਂ ਦੱਸਦੇ ਆ ਵੀ ਇਹਨਾਂ ਦਾ ਕੋਈ ਸਾਈਡ ਇਫੈਕਟ ਤਾਂ ਹੁੰਦਾ ਨਹੀਂ।
ਮੈਂ ਤੁਹਾਡਾ ਵੇਖਿਆ ਸੀ ਕਰੋਨਾ ਵੇਲੇ, ਤੇ ਮੈਨੂੰ ਪੰਦਰਾਂ ਵੀਹ ਫੋਨ ਆਏ, ਕਹਿੰਦੇ ਯਾਰ ਅਸੀਂ ਢਿੱਲੋਂ ਵਾਲਾ ਨੁਸਖਾ ਲਿਆ ਸੀ ਤੇ ਬਹੁਤ ਫਾਇਦਾ ਹੋਇਆ ਸਾਨੂੰ।
ਹੂੰ।
ਜਦੋਂ ਉਹ ਲਵਾਇਆ ਟੀਕੇ ਜੇ, ਲੋਕ ਰਹਿ ਗਏ ਸੀ ਜਮਾਂ ਹੀ,
ਹਾਂਜੀ ਹਾਂਜੀ। ਨਹੀਂ ਵਧੀਆ, ਤੇ ਮੈਂ ਆਪ ਹੋ ਗਿਆ ਸੀ ਐ।
ਤੇ ਹੁਣ ਕਵਰ ਹੋ ਗਏ ਲੋਕ। ਅੱਛਾ, ਇਹਦਾ ਫਾਇਦਾ ਕੀ ਬਾਈ?
ਇਹਦਾ ਫਾਇਦਾ ਬਾਈ ਜੀ, ਮਤਲਬ ਇੱਕ ਤਾਂ ਤੁਹਾਨੂੰ ਕਮਜ਼ੋਰੀ ਹਰ ਤਰ੍ਹਾਂ ਦੀ ਦੂਰ ਹੋ ਜਾਊਗੀ ਪੰਦਰਾਂ ਦਿਨਾਂ ਦੇ ਵਿੱਚ।
ਕਿੰਨੇ ਚਿਰ ਚ? ਠੀਕ ਆ।
ਪੰਦਰਾਂ ਦਿਨਾਂ 'ਚ ਤੁਹਾਨੂੰ ਰਿਜ਼ਲਟ ਮਿਲ ਜੂਗਾ ਤੇ ਤੁਹਾਨੂੰ ਉਮਰ ਐ ਲੱਗੂਗੀ ਵੀ ਜੇ ਤੁਸੀਂ ਚਾਲੀ ਸਾਲਾਂ ਦੇ ਤੇ ਤੀਹ ਸਾਲਾਂ ਦੇ ਹੁੰਨੇ ਆ ਜਿਵੇਂ।
ਠੀਕ ਆ ਬਾਈ, ਫਰਕ ਲੱਗਦਾ ਹਨਾ।
ਹਾਂਜੀ। ਤੇ ਕਮਜ਼ੋਰੀ ਮਤਲਬ ਹਰ ਤਰ੍ਹਾਂ ਦੀ ਦੂਰ ਹੋ ਜਾਣੀ ਆ, ਕਿਸ ਤਰ੍ਹਾਂ ਦੀ ਨਿਗਾਹ ਦੀ, ਅੱਖਾਂ ਦੀ, ਕਾਸੇ ਦੀ ਵੀ ਕਮਜ਼ੋਰੀ ਆ, ਸਿਰ ਦੁਖਦਾ, ਅੱਧਾ ਸਿਰ ਦੁਖਦਾ ਹੁੰਦਾ ਹਨਾ।
ਠੀਕ ਹੈ, ਦਵਾਈਆਂ ਨਾਲੋਂ ਤਾਂ ਬਹੁਤ ਵਧੀਆ ਯਾਰ।
ਹਾਂਜੀ, ਲੱਤਾਂ ਬਾਹਾਂ ਦੁਖਦੀਆਂ। ਪਤਾ ਬਰਾੜ ਸਾਹਿਬ ਕੀ ਆ, ਲੋਕ ਹੁਣ ਤਾਂ ਦੁਬਾਰਾ ਵਿਸ਼ਵਾਸ ਕਰਨ ਲੱਗਦੇ ਜਾਂਦੇ ਆ ਆਯੁਰਵੈਦਿਕ ਤੇ।
ਹੂੰ ਐਲੋਪੈਥੀ ਤੇ ਬੜਾ ਭਰੋਸਾ ਕਰਦੇ ਸੀ ਨਾ,
ਹਾਂ, ਐਲੋਪੈਥੀ ਥੋੜਾ ਜਿਹਾ ਤੇਜ਼ੀ ਨਾਲ ਇਲਾਜ ਕਰਦੀ ਆ ਤੇ ਬਾਕੀ ਉਹ ਗੋਰਖ ਧੰਦਾ ਹੀ ਆ, ਉਹ ਆਪਾਂ ਨੂੰ ਪਤਾ ਵੀ ਵਿੱਚ ਕੀ ਹੁੰਦਾ ਉਹਨਾਂ ਚੀਜ਼ਾਂ ਦਾ।
ਗੋਰਖ ਧੰਦਾ ਹੀ ਆ ਬਾਈ ਉਹ। ਜਿਹੜਾ ਬੰਦਾ ਮਾੜਾ ਮੋਟਾ ਜਾਣਦਾ ਨਾ, ਉਹਨੂੰ ਪਤਾ ਕੁਛ ਵੀ ਨਹੀਂ ਉਹ।
ਹਾਂਜੀ। ਹਾਂ, ਇਹਦੇ ਤੇ ਥੋੜਾ ਜਿਹਾ ਸਬਰ ਰੱਖਣਾ ਪੈਂਦਾ।
ਇਹ ਹੋਈ ਆਯੁਰਵੈਦ ਤੇ ਹੋਮੋਪੈਥਿਕ।
ਹਾਂਜੀ, ਹੋਮਿਓਪੈਥੀ ਵੀ ਠੀਕ ਆ, ਉਹ ਵੀ ਠੀਕ ਆ।
ਹੋਮੋਪੈਥਿਕ ਵੀ ਠੀਕ ਆ।
ਤੇ ਇਹ ਤੁਸੀਂ ਲੈ ਲਓ ਪੰਦਰਾਂ ਦਿਨ, ਪੰਦਰਾਂ ਦਿਨਾਂ ਤੋਂ ਤੁਹਾਨੂੰ ਰਿਜ਼ਲਟ ਦਾ ਪਤਾ ਲੱਗ ਜੂ।
ਹੂੰ ਹੂੰ
ਉਦੋਂ ਬਾਅਦ ਤੁਸੀਂ ਮਹੀਨੇ ਦੇ ਵਿੱਚੋਂ ਇੱਕ ਹਫ਼ਤਾ ਬੰਦ ਕਰਤੀ, ਪੰਦਰਾਂ ਦਿਨ ਲੈ ਲਈ, ਵੀਹ ਦਿਨ ਲੈ ਲਈ ਕਿਤੇ ਕਿਸੇ ਮਹੀਨੇ 'ਚ।
ਗਾਂ ਰੁੱਤ ਵਧੀਆ ਆ ਰਹੀ ਆ।
ਹਾਂ, ਜਿਵੇਂ ਜਿਵੇਂ ਉਹ ਗਾਹਾਂ ਤੁਰੇ ਜਾਓਗੇ, ਇਹ ਲੈਂਦੇ ਰਹੋ, ਤੁਹਾਨੂੰ ਐਂ ਲੱਗੂਗਾ ਉੱਡਦਾ ਫਿਰੂਗਾ ਸਰੀਰ ਜਮਾਂ ਐ ਵੀ ਜਿਹੜਾ ਥੱਕਿਆ ਨਹੀਂ ਹੁੰਦਾ ਬੰਦਾ, ਤੜਕੇ ਉੱਠਣ ਸਾਰ ਵੀ ਐਂ ਲੱਗਦਾ ਆਪਾਂ ਨੂੰ ਟੂਟੀ ਤੇ ਕਈ ਵਾਰੀ ਮਸਾਂ ਜਾਂਦਾ ਹੁੰਦਾ ਬੰਦਾ।
ਹੂੰ ਜਿਵੇਂ ਆਹ ਰੁੱਤ ਬਦਲਦੀ ਆ, ਸੁਸਤੀ ਸਾਰਾ ਕੁਝ ਠੀਕ ਹੋ ਜੂ।
ਹਾਂਜੀ ਹਾਂਜੀ। ਹਾਂ ਹਾਂ, ਬਿਲਕੁਲ।
ਹੂੰ
ਤੇ ਇੱਕ ਬਰਾੜ ਸਾਹਿਬ, ਆਪਦਾ ਜੀਵਨ ਜਾਚ ਨੂੰ ਥੋੜਾ ਜਿਹਾ ਬਦਲੋ, ਸੈਰ ਕਰੋ, ਤੜਕੇ ਸਦੇਹਾ ਉੱਠੋ।
ਹੂੰ ਹਾਂ, ਨੁਸਖੇ ਦੇ ਨਾਲ ਨਾਲ ਨਾ ਸੈਰ ਕਰ ਲਓ, ਸਾਈਕਲ ਚਲਾ ਲਓ, ਹਾਂ, ਕਸਰਤ ਕਰ ਲਓ।
ਹਾਂ, ਜੀਵਨ ਸ਼ੈਲੀ 'ਚ ਤਬਦੀਲੀ ਕਰੋ ਆਪਦੀ 'ਚ। ਆਪਣੇ ਪਤਾ ਕੀ ਆ, ਰਾਤ ਨੂੰ ਬਾਰਾਂ ਵਜੇ ਤੱਕ ਮੋਬਾਈਲ ਚਲਾਈ ਜਾਂਦੇ ਆ ਜੀ, ਉਹ ਤੜਕੇ ਜਾਗ ਨਹੀਂ ਆਉਂਦੀ।
ਹੂੰ
ਉਹ ਜਿੰਨਾ ਲੇਟ ਬੰਦਾ ਉੱਠਦਾ, ਸੁਸਤੀ ਚੜੀ ਰਹਿੰਦੀ ਆ। ਅੱਧਾ ਕਾਰਨ ਤਾਂ ਇਹੀ ਆ।
ਸੈਰ ਤਾਂ ਬਾਈ ਤਿੰਨ ਕੁ ਮਹੀਨਿਆਂ 'ਚ ਨਾ ਹੈਰਾਨੀਜਨਕ ਨਤੀਜੇ ਦਿੰਦੀ ਆ।
ਹਾਂ,
ਹੈਰਾਨੀਜਨਕ ਦਾ ਹੁਣ ਤੂੰ ਮਤਲਬ ਸਮਝ ਲਾ ਵੀ ਹੈਰਾਨ ਕਰ ਦੇਣ ਵਾਲੇ, ਬੰਦਾ ਹੈਰਾਨ ਹੋ ਜਾਂਦਾ ਵੀ ਇੰਨਾ ਫਾਇਦਾ ਹੋ ਗਿਆ ਮੈਨੂੰ, ਇੰਨਾ ਫਰਕ ਪੈ ਗਿਆ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਪਰ ਲੋਕ ਕਰਦੇ ਨਹੀਂ ਯਾਰ।
ਹਾਂਜੀ।
ਬਹੁਤ ਬੰਦੇ ਇਹੋ ਜਿਹੇ ਜਿਹੜੇ ਰਾਤ ਨੂੰ ਇਹ ਸੋਚ ਕੇ ਪੈਂਦੇ ਆ ਤੜਕੇ ਸੈਰ ਤੇ ਜਾਵਾਂਗੇ, ਤੜਕੇ ਉਹ ਜਾਂਦੇ ਨਹੀਂ।
ਜਾਂਦੇ ਉੱਠੇ ਨਹੀਂ ਜਾਂਦਾ।
ਸਾਥ ਨਹੀਂ ਭਾਲਣਾ ਚਾਹੀਦਾ। ਜਦੋਂ ਬੰਦਾ ਸੈਰ ਦਾ ਸਾਥ ਭਾਲਣ ਲੱਗ ਗਿਆ ਨਾ, ਉਦੋਂ ਨਹੀਂ ਜਾਂਦਾ।
ਹਾਂ। ਹੂੰ।
ਜਾਂ ਜੇ ਦੋ ਜਣੇ ਜਾਣ ਵੀ ਲੱਗ ਗਏ ਤੇ ਇੱਕ ਜਣੇ ਨੂੰ ਕੰਮ ਹੋ ਗਿਆ ਤਾਂ ਦੂਜਾ ਵੀ ਕਹਿੰਦਾ ਇਹ ਤਾਂ ਇਕੱਲੇ ਹੀ ਤੁਰ ਜਾਓ, ਜਾਵੋ ਖੇਤਾਂ ਨਹੀਂ, ਸੜਕ ਤੇ ਨਹੀਂ ਜਾਣਾ ਚਾਹੀਦਾ।
ਹਾਂਜੀ। ਕੱਲਾ ਚੱਲ ਪਏ। ਹੂੰ।
ਇੱਕ ਤਾਂ ਐਕਸੀਡੈਂਟ ਬਹੁਤ ਹੁੰਦੇ ਆ, ਇੱਕ ਪੱਕੇ ਥਾਂ ਜਿਹੜਾ ਤੁਰਨਾ ਨਾ ਗੋਡਿਆਂ ਵਾਸਤੇ ਗਲਤ ਆ ਉਹ।
ਹਾਂਜੀ। ਹਾਂਜੀ। ਹਾਂ,
ਖੇਤਾਂ ਨਹੀਂ ਤੁਰੇ ਜਾਓ, ਜੀ ਲੱਗਦਾ ਯਾਰ।
ਕੱਚੇ ਥਾਂ ਨੰਗੇ ਪੈਰੀ ਵੀ ਤੁਰੋ ਕੁਸ ਵਾਟ।
ਦਰਖਤਾਂ ਨਾਲ ਬੰਦਾ ਨਾ ਚਾਹੇ ਗੱਲਾਂ ਕਰਦਾ ਜਾਵੇ, ਕੁਦਰਤ ਪ੍ਰੇਮੀ ਹੋਵੇ ਤਾਂ ਫਸਲਾਂ ਖੇਤਾਂ ਵਿੱਚ ਦੀ ਜਾਣ ਦਾ ਤਾਂ ਮੈਂ ਜਾਂਦਾ ਹੁੰਦਾ, ਆਨੰਦ ਹੀ ਹੋਰ ਆ।
ਹਾਂਜੀ।
ਢਿੱਲੋਂ ਬਾਈ, ਇੱਕ ਨੁਸਖਾ ਤੇਰੇ ਕੋਲੇ ਹੋਰ ਸੀਗਾ ਅੱਖਾਂ ਵਾਲਾ, ਉਹ ਵੀ ਵਧੀਆ ਸੀ, ਉਹ ਦੱਸ ਜੇ ਕਿਸੇ ਦਾ ਭਲਾ ਹੋ ਜੇ।
ਹਾਂਜੀ। ਹਾਂਜੀ। ਉਹ ਹਾਂਜੀ, ਉਹ ਇਸ ਤਰ੍ਹਾਂ ਜੀ, ਇੱਕ ਤਾਂ ਤੁਸੀਂ ਬਦਾਮ ਲੈਣੇ ਆ।
ਉਹ ਹੈ ਕਾਹਦੇ ਵਾਸਤੇ ਪਹਿਲਾਂ ਇਹ ਦੱਸ।
ਉਹ ਦੇਖੋ ਜੀ, ਅੱਖਾਂ ਦੀ ਕਮਜ਼ੋਰੀ ਵਾਸਤੇ ਆ।
ਨਜ਼ਰ ਘੱਟ ਹੋਵੇ।
ਹਾਂਜੀ, ਲੋਕ ਤਾਂ ਉਸ ਨੁਸਖੇ ਨੂੰ ਸੁਣ ਸੁਣਾ ਕੇ ਗਾਹਾਂ ਦੀ ਗਾਹਾਂ ਤੇ ਬਣਾ ਦਿੰਦੇ ਆ ਜੀ, ਇਹ ਐਨਕਾਂ ਉਤਾਰ ਦਿੰਦਾ, ਐਂ ਕਰ ਦਿੰਦਾ।
ਹੂੰ ਦੋ ਨੰਬਰ ਦੀ ਐਨਕ ਲਾ ਆਂਦਾ, ਤਿੰਨ ਦੀ, ਹਨਾ?
ਨਾ ਨਾ ਜੀ, ਦੇਖੋ, ਐਨਕ ਦੇ ਲੱਗਣ ਦੇ ਕਈ ਕਾਰਨ ਹੁੰਦੇ ਆ।
ਓਕੇ।
ਇੱਕ ਤਾਂ ਜਿਹੜੀ ਬੱਚਿਆਂ ਦੇ ਐਨਕ ਲੱਗਦੀ ਆ, ਉਹਨਾਂ ਦੇ ਤਾਂ ਅੱਖ ਦੀ ਬਣਾਵਟ ਦਾ ਹੀ ਫਰਕ ਪੈ ਜਾਂਦਾ।
ਹੂੰ ਹੂੰ ਓਕੇ ਓਕੇ
ਉਹਨੂੰ ਕੋਈ ਦਵਾਈ ਨਹੀਂ ਮਤਲਬ ਉਹਨੂੰ ਰੋਕ ਸਕਦੀ।
ਓਕੇ ਓਕੇ
ਉਹਦੇ ਐਨਕ ਲੱਗੂਗੀ, ਉਹਦੇ ਗਾਂਹ ਜਾ ਕੇ ਜਿਹੜਾ ਕੋਈ ਹੋਰ ਇਲਾਜ ਹੋਊਗਾ ਉਹਦਾ ਹੋ ਜਾਊਗਾ।
ਓਕੇ ਓਕੇ
ਤੇ ਜਿਹੜਾ ਹੈਗਾ ਮਤਲਬ ਵੈਸੇ ਕਿਸੇ ਕਾਰਨ ਕਰਕੇ ਨਿਗਾਹ ਘਟ ਗਈ ਆ, ਜਿਵੇਂ ਪਿੱਛੇ ਤੋਂ ਨਾੜ ਕਮਜ਼ੋਰ ਹੋ ਗਈ ਜਾਂ ਕੋਈ ਉੱਲਾਂ ਵੱਜਦੀਆਂ ਆਪਣੇ ਤੇ ਸਿਰ ਦਰਦ ਹੁੰਦਾ ਉਹਦੇ ਨਾਲ, ਜਾਂ ਜ਼ਿਆਦਾ ਪੜ੍ਹਨ ਨਾਲ ਆਪਾਂ ਨੂੰ ਹੋ ਨਹੀਂ ਜਾਂਦਾ, ਜਾਂ ਕੰਪਿਊਟਰ ਤੇ ਜਿਹੜਾ ਬੰਦਾ ਨਿਗਾਹ ਜ਼ਿਆਦਾ ਲਾਉਂਦਾ ਉਹਦੀ ਨਿਗਾਹ ਜਿਵੇਂ ਉਹ ਸਟ੍ਰੈਸ ਪੈ ਜਾਂਦਾ ਹਨਾ, ਉਹਦਾ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ ਇਸ ਤਰ੍ਹਾਂ ਜੀ, ਇੱਕ ਤਾਂ ਜੇ ਤੁਸੀਂ ਸੌ ਗ੍ਰਾਮ ਦਾ ਬਣਾਉਣਾ, ਮਤਲਬ ਸੌ ਗ੍ਰਾਮ ਬਦਾਮ ਗਿਰੀ, ਗਰਬੰਦੀ ਗਿਰੀ ਲੈ ਲਓ ਤਾਂ ਬੜੀ ਵਧੀਆ ਗੱਲ ਆ।
ਓਕੇ ਹੂੰ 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 ਹੂੰ। ਸਮਝ ਗਿਆ ਮੈਂ। ਉਹ ਦੱਸ ਫਿਰ ਯਾਰ। ਹੂੰ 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 ਹੂੰ
ਤੇ ਆਪਣਾ ਸੌ ਗ੍ਰਾਮ ਮਿਸ਼ਰੀ, ਸੌ ਗ੍ਰਾਮ ਸੌਂਫ ਤੇ ਪੰਦਰਾਂ ਵੀਹ ਗ੍ਰਾਮ ਕਾਲੀ ਮਿਰਚ।
ਅੱਛਾ। ਅੱਛਾ। ਠੀਕ ਹੈ।
ਕਾਲੀ ਮਿਰਚ ਤੁਸੀਂ ਵਧਾ ਘਟਾ ਵੀ ਸਕਦੇ ਆ ਆਪਦੇ ਟੇਸਟ ਦੇ ਹਿਸਾਬ ਨਾਲ, ਤੇ ਊਂ ਪਾਉਣੀ ਜ਼ਰੂਰੀ ਆ।
ਠੀਕ ਹੈ।
ਬਰਾੜ ਸਾਹਿਬ, ਇਹ ਸਾਰੀਆਂ ਚੀਜ਼ਾਂ ਨੂੰ ਰਗੜ ਕੇ ਮੈਕਸੀ ਦੇ ਵਿੱਚ ਰਗੜ ਲਓ ਜਾਂ ਕੂੰਡੇ 'ਚ ਰਗੜ ਲਓ, ਪਾਊਡਰ ਬਣਾ ਕੇ ਇਹਨੂੰ ਦੁੱਧ ਨਾਲ ਲੈਣਾ।
ਅੱਛਾ। ਹੂੰ ਕਿਸ ਟਾਈਮ?
ਚਮਚਾ ਰਾਤ ਨੂੰ ਪੈਣ ਲੱਗੇ।
ਪੈਣ ਲੱਗੇ।
ਹਾਂਜੀ, ਇੱਕ ਚਮਚਾ ਲੈ ਲਓ, ਜੇ ਵੱਡਾ ਬੰਦਾ ਤਾਂ ਡੇਢ ਚਮਚਾ ਲੈ ਲਓ।
ਗੱਲ ਚ ਢਿੱਲੋਂ ਦਮ ਆ, ਕਈ ਤਾਂ ਐਵੇਂ ਕਹੀ ਜਾਂਦੇ ਐਨਕਾਂ ਲਾ ਦਿੰਦੇ ਐ।
ਨਹੀਂ ਨਹੀਂ, ਐਨਕ ਨਹੀਂ ਲਹਿੰਦੀ ਹੁੰਦੀ ਐਡੀ ਛੇਤੀ।
ਹਾਂ, ਐਨਕ ਦੇ ਕਾਰਨ ਜ਼ਿਆਦੇ ਹੁੰਦੇ ਆ। ਤੇ
ਐਨਕ ਦੇ ਕਾਰਨ, ਹਾਂ, ਜੇ ਲੱਗੀ ਉਸ ਕਾਰਨ ਕਰਕੇ ਆ ਵੀ ਨਾੜਾਂ ਕਮਜ਼ੋਰ ਹੋ ਗਈਆਂ ਤੇ ਹਾਂ, ਫੇਰ ਲੈ ਜਾਊਗੀ।
ਹੂੰ ਹੂੰ ਫਿਰ ਲੈ ਜੂਗੀ। ਹੂੰ ਹੂੰ
ਤੇ ਇਹ ਮਤਲਬ ਨੁਸਖਾ ਬਣਾ ਲਓ, ਤੇ ਇੱਕ ਔਲੇ ਦਾ ਜਿਹੜਾ ਮੁਰੱਬਾ ਉਹ ਸੁਬਾਹ ਵੇਲੇ ਲਾਜ਼ਮੀ ਖਾਓ।
ਹੂੰ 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 ਹੂੰ
ਉਹ ਵੀ ਅੱਖਾਂ ਵਾਸਤੇ ਬਹੁਤ ਜ਼ਿਆਦਾ ਚੰਗਾ ਹੁੰਦਾ, ਬਾਕੀ ਕਮਜ਼ੋਰੀਆਂ ਵਾਸਤੇ ਵੀ ਉਹ ਬਹੁਤ ਕੰਮ ਕਰਦਾ।
ਹੂੰ ਠੀਕ ਆ ਬਾਈ।
ਔਲੇ ਦਾ ਤਾਂ ਗੁਣ ਹੀ ਪਤਾ ਨਹੀਂ ਕਿੰਨੇ ਕਾ ਜੀ, ਗਿਣੇ ਨਹੀਂ ਜਾ ਸਕਦੇ।
ਕਿੰਨੀਆਂ ਤਾਂ ਕਹਾਵਤਾਂ ਬਣੀਆਂ ਹੋਇਆ ਬਣੀਆਂ ਹੋਈਆਂ ਸਿਆਣੇ ਦੇ ਆਖਿਆ ਤੇ ਔਲੇ ਦਾ ਖਾਧਾ ਮਗਰੋਂ ਪਤਾ ਲੱਗਦਾ ਹਨਾ।
ਹਾਂਜੀ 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 ਹਾਂਜੀ, ਖਾਧਾ ਔਲੇ ਦਾ ਪੀਤਾ ਬੌਲੇ ਦਾ, ਇਹ ਕਹਾਵਤਾਂ।
ਹੂੰ, ਬੌਲੇ ਤੋਂ ਮਤਲਬ ਬੌਲੀ ਹਨਾ।
ਹਾਂਜੀ, ਬੌਲੀ ਜਿਹੜੀ ਮੱਝ ਦੀ ਹੁੰਦੀ ਹੈ, ਇਹ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ ਜੀ।
ਹੂੰ, ਬੌਲੀ 'ਚ ਬਹੁਤ ਤਾਕਤ ਹੁੰਦੀ ਆ। ਹੂੰ, ਮੱਝ ਦੀ 'ਚ।
ਤੇ ਇਹ ਚੀਜ਼ਾਂ ਆਪਣੇ ਮਤਲਬ ਵਰਤਦੇ ਨਹੀਂ ਗੇ ਇਹਨਾਂ ਦੇ ਵਿੱਚ।
ਇਹ ਬੋਲਿਆ ਕਰ ਬਾਈ ਯਾਰ, ਜੋ ਤੇਰੇ ਕੋਲ ਐਡਾ ਗ੍ਰੰਥ ਆ।
ਬਰਾੜ ਸਾਹਿਬ,
ਲੋਕ ਤਾਂ ਨਾ ਇੱਕ ਦੂਜੇ ਤੇ ਸੁਣ ਸੁਣ ਕੇ ਬੋਲੀ ਜਾਂਦੇ ਆ ਸੋਸ਼ਲ ਮੀਡੀਆ ਤੇ।
ਬਰਾੜ ਸਾਹਿਬ, ਵਿਸ਼ਵਾਸ ਘਟ ਗਿਆ, ਲੋਕ ਇੰਨੀ ਜਲਦੀ ਦੇ ਵਿੱਚ ਆ ਵੀ ਫੂਕ ਮਾਰਿਆ ਤੇ ਆਰਾਮ ਆ ਜੇ, ਇਹ ਭਾਲਦੇ।
ਹੂੰ। ਤਾਂ ਹੀ ਐਲੋਪੈਥੀ ਪ੍ਰਧਾਨ ਹੋ ਗਈ ਨਾ।
ਇਹ ਜਿਹੜੀ ਹਾਂ ਆਯੁਰਵੈਦ ਦਾ ਜਿਹੜੀ ਇਹਦੇ ਵਿੱਚ ਸਮਾਂ ਚਾਹੀਦਾ ਹੁੰਦਾ।
ਹੋਮਿਓਪੈਥਿਕ ਚ ਵੀ ਨੁਸਖਾ ਨੁਸਖਾ ਢਿੱਲੋਂ ਸਾਹਿਬ ਚਾਹੇ ਆਪਾਂ ਆਯੁਰਵੈਦ ਦਾ ਦੱਸ ਰਹੇ ਹਾਂ ਇਹ, ਪਰ ਜਿਹੜਾ ਹੋਮਿਓਪੈਥੀ ਟ੍ਰੀਟਮੈਂਟ ਆ ਨਾ, ਇਹ ਵੀ ਬਹੁਤ ਵਧੀਆ।
ਹਾਂਜੀ ਹਾਂਜੀ, ਇਹ ਵੀ ਵਧੀਆ ਜੀ,
ਲੋਕਾਂ ਨੂੰ ਇੱਧਰ ਮੁੜਨ ਦੀ ਲੋੜ ਆ।
ਐਲੋਪੈਥੀ ਨਾਲੋਂ ਚੰਗਾ।
ਐਲੋਪੈਥੀ ਤਾਂ ਨਿਰਾ ਗੋਰਖ ਧੰਦਾ, ਠੱਗੀ ਆ।
ਹਾਂਜੀ
ਇੱਕ ਇੱਕ ਸਾਲਟ ਦੀਆਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਦਵਾਈਆਂ ਬਣਾਈ ਜਾਂਦੇ ਆ, ਕੰਪਨੀਆਂ ਬਦਲੀ ਜਾਂਦੇ ਆ।
ਹਾਂਜੀ
ਉਹਦੇ ਨਾਲੋਂ ਸਭ ਤੋਂ ਵਧੀਆ ਹੈਗੀ ਆਹ ਆਯੁਰਵੈਦਿਕ, ਆਯੁਰਵੈਦ ਦੇ ਨਾਲ ਹੋਮਿਓਪੈਥਿਕ, ਜਾਂ ਤਾਂ ਉਹ ਲੈ ਲਓ ਜਿਹੜੀ ਤੁਹਾਡੇ ਫਿੱਟ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ
ਹੋਮਿਓਪੈਥੀ ਬਹੁਤ ਵਧੀਆ ਟ੍ਰੀਟਮੈਂਟ ਆ।
ਹਾਂਜੀ ਹਾਂਜੀ। ਇੱਕ ਤਾਂ ਬਸ ਜੀ ਇੰਨਾ ਕੁ ਚਾਹੀਦਾ ਬਰਾੜ ਸਾਹਿਬ, ਇੱਕ ਤਾਂ ਵਿਸ਼ਵਾਸ ਰੱਖੋ, ਇੱਕ ਥੋੜਾ ਜਿਹਾ ਧੀਰਜ ਰੱਖੋ,
ਤੋ ਆਪਾਂ ਕਿਹੜਾ ਕਿਸੇ ਦੀ ਐਡ ਕਰਦੇ ਇੱਥੇ। ਹੂੰ ਹੂੰ ਹਾਂ, ਇਹਦੇ 'ਚ ਧੀਰਜ ਰੱਖਣਾ ਪੈਂਦਾ।
ਸਮਾਂ ਚਾਹੀਦਾ ਹੁੰਦਾ ਇਹਨੂੰ, ਕੋਈ ਅੱਠ ਦਿਨ, ਦਸ ਦਿਨ, ਮਹੀਨਾ, ਵੀਹ ਦਿਨ।
ਹੂੰ, ਹੋਮਿਓਪੈਥੀ ਸਮਾਂ ਲੈਂਦੀ ਆ।
ਹਾਂਜੀ, ਆਯੁਰਵੈਦ ਇਹ ਵੀ ਸਮਾਂ ਨਾਲ ਹੁੰਦੀ।
ਹੂੰ, ਫਿਰ ਆਪਾਂ ਕਿਸੇ ਕੋਈ ਐਡ ਨਹੀਂ ਕਰ ਰਹੇ, ਆਪਾਂ ਤਾਂ ਲੋਕਾਂ ਦਾ ਭਲਾ ਕਰ ਰਹੇ ਹਾਂ।
ਹਾਂਜੀ, ਹੁੰਦੀ ਜੜ ਤੋਂ ਮਤਲਬ ਖਤਮ ਆ। ਹੁਣ ਤੁਸੀਂ ਆਯੁਰਵੈਦ ਦੀ।
ਜੇ ਤੁਸੀਂ ਕਿਸੇ ਬੱਚੇ ਨੂੰ ਦੇਣੀ ਆ ਨਾ, ਤੁਹਾਡੀ ਗੱਲ ਵਿੱਚ ਕਈ ਛੋਟੇ ਛੋਟੇ ਬੱਚਿਆਂ ਨੂੰ ਐਲੋਪੈਥੀ ਵਾਲੇ ਡਾਕਟਰਾਂ ਦੇ ਲਈ ਫਿਰਦੇ ਆ, ਬੱਚੇ ਨੂੰ ਤਾਂ ਲੈ ਕੇ ਹੀ ਹੋਮਿਓਪੈਥੀ ਵਾਲੇ ਦੇ ਜਾਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਉਹਦੇ ਕੋਲੋਂ ਦਵਾਈ ਦਵਾਓ।
ਜਿਹੜਾ ਤੁਸੀਂ ਉਹ ਲੈ ਜਾਂਦੇ ਆ ਨਾ ਐਲੋਪੈਥੀ ਵਾਲੇ ਕੋਲੇ, ਇਮਿਊਨਿਟੀ ਖਤਮ ਕਰ ਦਿੰਦੀਆਂ ਉਹ ਦਵਾਈਆਂ ਬੱਚੇ ਦੀ।
ਹਾਂਜੀ ਹਾਂਜੀ, ਆਇਆ ਨਾ ਬੱਚੇ ਦੇ ਉੱਤੇ ਹਜੇ ਐਲੋਪੈਥੀ ਉਹਦੇ ਚ ਵੜੀ ਨਹੀਂ ਹੁੰਦੀ, ਉਹ ਤੇ ਤਾਂ ਕੰਮ ਹੀ ਬਹੁਤ ਕਰਦੀ ਆ ਹੋਮਿਓਪੈਥੀ।
ਹੋਮਿਓਪੈਥੀ ਦੇ ਵਿੱਚ ਜਲਦੀ ਅਸਰ ਕਰਨ ਵਾਲੀਆਂ ਦਵਾਈਆਂ ਵੀ ਹੁੰਦੀਆਂ। ਜਿਵੇਂ ਮੰਨ ਲਾ ਹੁਣ ਬੁਖਾਰ ਆ, ਇਹ ਥੋੜ੍ਹਾ ਵੀ ਬੁਖਾਰ ਚਾਰ ਦਿਨਾਂ ਚ ਲਾਊਗੀ, ਉਹ ਜਿਹੀਆਂ ਦਵਾਈਆਂ ਆਉਂਦੀਆਂ, ਪਰ ਲੋਕ ਆਪਣੇ ਕਾਹਲੀ ਕਰ ਜਾਂਦੇ ਆ ਵੀ ਅਸੀਂ ਜਲਦੀ ਠੀਕ ਹੋਣਾ।
ਹਾਂਜੀ ਹੈਗੀਆਂ। ਹਾਂਜੀ ਹੈਗੀਆਂ ਜੀ। ਹਾਂਜੀ ਹਾਂਜੀ
ਹੋਮਿਓਪੈਥੀ ਤੇ ਆਯੁਰਵੈਦ ਬਹੁਤ ਵਧੀਆ ਟ੍ਰੀਟਮੈਂਟ। ਅੱਛਾ ਢਿੱਲੋਂ ਸਾਹਿਬ, ਲੋਕਾਂ ਨੂੰ ਇੱਧਰ ਮੁੜਨਾ ਪੈਣਾ, ਇੱਕ ਤਾਂ ਪੁਰਾਣੀਆਂ ਖੁਰਾਕਾਂ ਵੱਲ ਤੇ ਦਵਾਈਆਂ ਹੋਮਿਓਪੈਥੀ ਤੇ ਆਯੁਰਵੈਦ, ਫੇਰ ਹੀ ਭਲਾ, ਤੇ ਨਹੀਂ ਤੂੰ ਇਹਦੇ ਨਤੀਜੇ ਵੇਖੇਗਾ ਕਿੰਨੇ ਘਾਤਕ ਨਿਕਲਦੇ ਆ।
ਹਾਂਜੀ ਹਾਂਜੀ ਹਾਂਜੀ, ਫੇਰ ਹੀ ਭਲਾਈ ਆ। ਹਾਂਜੀ ਹਾਂਜੀ ਹਾਂਜੀ,
ਦੇਖੀ ਜਾਂਦੇ ਆਪਾਂ ਡਾਕਟਰਾਂ ਦੇ ਭੀੜਾਂ ਵੇਖ ਲਈ ਕਿੰਨੀਆਂ, ਕਿਸੇ ਡਾਕਟਰ ਦੇ ਜਾ ਵੜਾ ਬਠਿੰਡੇ, ਭਰਿਆ ਪਿਆ ਹੁੰਦਾ ਹਸਪਤਾਲ।
ਬਿਲਕੁਲ ਜੀ। ਹਾਂਜੀ ਹਾਂਜੀ
ਉਹ ਇਸੇ ਕਰਕੇ ਹੀ ਆ ਵੀ ਅਸੀਂ ਨਾ ਕਾਲੇ ਹੋ ਗਏ।
ਕਾਲੇ ਜ਼ਿਆਦੇ ਆ ਵੀ ਤੁਰਤ ਬਸ।
ਹਾਂ, ਤੁਰਤ ਰਿਜ਼ਲਟ ਭਾਲਦੇ।
ਗੋਲੀ ਅੰਦਰ ਤੇ ਤਾਪ ਜਲੰਧਰ ਕਹਿੰਦੇ ਹੁੰਦੇ ਆ, ਵੀ ਐਂ ਭਾਲਦੇ ਆ ਲੋਕ ਵੀ ਗੋਲੀ ਅੰਦਰ ਜਾਵੇ ਤੇ ਨਾਲ ਦੀ ਨਾਲ ਸਾਡਾ ਬਿਮਾਰੀ ਠੀਕ ਹੋ ਜਾਏ।
ਇਹ ਤਾਂ ਯਾਰ ਹੁਣ ਕੋਈ ਇਹ ਵੀ ਕਹਿ ਸਕਦਾ ਵੀ ਡਾਕਟਰਾਂ ਦੇ ਤਵਾ ਲਾਈ ਜਾਂਦੇ ਆ, ਟੈਸਟਾਂ ਦੀ ਕੰਘਾਂ ਦੀ ਲੋੜ ਨਹੀਂ ਹੁੰਦੀ।
ਹਾਂਜੀ।
ਜਿਹੜਾ ਐਲੋਪੈਥੀ ਵਾਲੇ ਲਿਖ ਦਿੰਦੇ ਆ ਨਾ ਐਲੋਪੈਥੀ ਚ, ਹਾਂ, ਟੈਸਟਾਂ ਵਾਲਿਆਂ ਨੇ ਉਹਨਾਂ ਦਾ ਕਮਿਸ਼ਨ ਕੀਤਾ ਹੁੰਦਾ, ਉਹੀ ਟੈਸਟ ਕਰਾਈ ਜਾਂਦੇ ਆ।
ਹਾਂ, ਉਹ ਤਾਂ ਪਤਾ ਹੀ ਹੈ ਜੀ ਕੀ ਕੁਛ ਹੁੰਦਾ। ਹਾਂਜੀ ਹਾਂਜੀ।
ਜੇ ਤੁਸੀਂ ਆਹ ਲਾਓਗੇ ਆਯੁਰਵੈਦ ਜਾਂ ਹੋਮੋਪੈਥੀ, ਇਹਦੇ ਚ ਇਹੋ ਜਿਹਾ ਕੁਝ ਨਹੀਂ ਚੱਲਦਾ।
ਹਾਂਜੀ ਹਾਂਜੀ।
ਇਹਦੇ 'ਚ ਤੁਹਾਡੀ ਸਹੀ ਟ੍ਰੀਟਮੈਂਟ ਹੋਣਾ, ਤੁਹਾਡਾ ਸਹੀ ਤੁਹਾਡਾ ਖਰਚਾ ਹੋਣਾ।
ਐਲੋਪੈਥੀ ਸਿਰਫ ਇੱਕ ਚੀਜ਼ ਵਾਸਤੇ ਠੀਕ ਆ, ਜੇ ਆਪਣੇ ਕੱਟ ਲੱਗ ਗਿਆ, ਸੱਟ ਵੱਜ ਗਈ, ਉਹਦੇ ਵਾਸਤੇ ਉਹਨੂੰ ਜੱਗ ਨੂੰ ਸਿਉਣਾ, ਉਹ ਦਵਾਈਆਂ ਸੁਕਾਉਣ ਵਾਲੀਆਂ ਹੁੰਦੀਆਂ, ਉਹ ਥੋੜਾ ਜਿਹਾ ਛੇਤੀ ਸੁਕਾ ਹਾਂਜੀ।
ਹੂੰ। ਅੱਛਾ, ਉਹਦੇ ਵਾਸਤੇ। ਹੂੰ, ਆਹ ਗੱਲ ਹੀ ਵਧੀਆ ਦੱਸਤੀ ਢਿੱਲੋਂ। ਮੈਨੂੰ ਨਹੀਂ ਪਤਾ ਸੀਗਾ ਇਹ।
ਹਾਂ, ਤੇ ਨਹੀਂ ਬਾਕੀ ਚੀਜ਼ਾਂ ਵਾਸਤੇ ਕੋਸ਼ਿਸ਼ ਕਰੋ ਵੀ ਆਯੁਰਵੈਦ ਜਾਂ ਹੋਮਿਓਪੈਥੀ ਵਰਤੋ, ਇਹਦੇ ਨਾਲ ਮਤਲਬ ਭਲਾਈ ਜ਼ਿਆਦੇ ਆ, ਇਸ ਦੇ ਵਿੱਚ ਫਾਇਦਾ ਵੱਧ ਆ।
ਹੂੰ, ਹੂੰ।